ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ ਸਮੇਂ ਤੁਹਾਡੇ ਯਾਦ ਹੋਊਗਾ ਕਿ ਇਹਦੇ ਬਾਰੇ ਵੀ ਆਪਾਂ ਗੱਲ ਕੀਤੀ ਸੀਗੀ ਤੇ ਉਦੋਂ ਪ੍ਰੋਜੈਕਟ ਹੈ ਜਿਹੜਾ ਇਹ ਆਪਾਂ ਬਣਾਉਣਾ ਸ਼ੁਰੂ ਕੀਤਾ ਸੀਗਾ। ਸਾਰੇ ਹੀ ਸਾਥੀਆਂ ਨੇ ਬੜਾ ਉਹਦੇ 'ਚ ਸਹਿਯੋਗ ਦਿੱਤਾ ਸੀਗਾ ਅਕ੍ਰੋਸ ਆਲ ਪਾਰਟੀਆਂ। ਤੇ ਇਹ ਜਦੋਂ ਪ੍ਰੋਜੈਕਟ ਕਨਸੀਵ ਕੀਤਾ ਸੀਗਾ, ਕਿਉਂਕਿ ਪੰਜਾਬ ਸੁਨਾਮ ਦੀ ਬੜੀ ਪੈਕਿਊਲੀਅਰ ਪ੍ਰੋਬਲਮ ਹੈ ਕਿ ਅੱਧਾ ਸ਼ਹਿਰ ਉਸ ਪਾਸੇ ਲਾਈਨ ਦੇ, ਅੱਧਾ ਸ਼ਹਿਰ ਆਲਮੋਸਟ ਇਸ ਪਾਸੇ ਹੋ ਗਿਆ, ਇਸ ਪਾਸੇ ਵਸੋਂ ਆਲਮੋਸਟ ਅੱਧਾ ਨਾ ਸੀ 40% ਤਾਂ ਹੋ ਹੀ ਗਈ। ਹੁਣ ਇਹ ਜਿਹੜੇ ਰੇਲਵੇ ਲਾਈਨ ਹੈ, ਰੇਲਵੇ ਟਰੈਕ ਹੈ ਜਿਹੜਾ, ਇਹ ਤਕਰੀਬਨ ਤਕਰੀਬਨ 30, 32, 35 ਗੱਡੀਆਂ ਜਿਹੜੀਆਂ ਇੱਥੋਂ ਡੇਲੀ ਨਿਕਲਦੀਆਂ ਨੇ ਤੇ ਔਨ ਐਨ ਐਵਰੇਜ ਇੱਕ ਗੱਡੀ ਦੇ ਨਿਕਲਣ ਦਾ ਜਿਹੜਾ ਬੰਦ ਰਹਿਣ ਦਾ ਟਾਈਮ ਹੈ ਉਹ 15 ਤੋਂ ਲੈ ਕੇ 25 ਮਿੰਟ ਤੱਕ, 30 ਮਿੰਟ ਤੱਕ ਜਾਂਦਾ, ਯਾਨੀ ਕਿ ਤਕਰੀਬਨ ਤਕਰੀਬਨ 10-12 ਘੰਟੇ ਫਾਟਕ ਹੈ ਜਿਹੜਾ ਬੰਦ ਰਹਿੰਦਾ, ਜਿਹਦੀ ਵਜ੍ਹਾ ਕਰਕੇ ਸ਼ਹਿਰ ਹੈ ਜਿਹੜਾ ਉਧਰਲੇ ਪਾਸੇ ਵੀ ਜਾਮ ਹੋ ਜਾਂਦਾ, ਇੱਧਰਲੇ ਪਾਸੇ ਵੀ ਜਾਮ ਹੋ ਜਾਂਦਾ। ਬਹੁਤ ਵੱਡੀ ਦਿੱਕਤ ਹੈ, ਲੋਕਾਂ ਨੂੰ ਉੱਪਰ ਦੀ ਘੁੰਮ ਕੇ ਜਾਣਾ ਪੈਂਦਾ। ਸੋ ਇਸ ਮਕਸਦ ਦੇ ਨਾਲ ਇਹ ਪ੍ਰੋਜੈਕਟ ਦਾ ਆਈਡੀਆ ਆਇਆ ਸੀਗਾ ਕਿ ਇਹਦਾ ਜਿਹੜਾ ਰੇਲਵੇ ਅੰਡਰ ਬ੍ਰਿਜ ਹੈ ਉਹ ਬਣਨਾ ਚਾਹੀਦਾ। ਰੇਲਵੇਜ਼ ਦੇ ਨਾਲ, ਬਾਕੀ ਸਾਰੇ ਪੰਜਾਬ ਸਰਕਾਰ ਦੇ ਮਹਿਕਮਿਆਂ ਨਾਲ, BSNL ਦੇ ਨਾਲ, ਸਾਰਿਆਂ ਨਾਲ ਮੀਟਿੰਗ ਹੋਈ ਸੀਗੀ ਤੇ ਜਦੋਂ ਇਹ ਪ੍ਰੋਜੈਕਟ ਕਨਸੀਵ ਕੀਤਾ ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕੇਂਦਰ ਸਰਕਾਰ ਦਾ, ਰੇਲਵੇਜ਼ ਦਾ, ਬਿੱਟੂ ਜੀ ਦਾ, ਰਵਨੀਤ ਬਿੱਟੂ ਜੀ ਜਿਹੜੇ ਹੁਣ ਪੰਜਾਬ ਦੇ ਰੇਲ ਰਾਜ ਮੰਤਰੀ ਨੇ, ਸਾਰੀਆਂ ਪਾਰਟੀਆਂ ਦਾ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਤੇ ਸਾਥੀਆਂ ਦਾ, ਸਾਰੇ ਸ਼ਹਿਰ ਦਾ ਔਰ ਮੀਡੀਆ ਦਾ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਇਹ ਪ੍ਰੋਜੈਕਟ ਹੈ ਜਿਹੜਾ ਇਹ ਸਿਰੇ ਲੱਗ ਚੁੱਕਿਆ। ਟੈਂਡਰ ਇਹਦਾ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀਗੀਆਂ ਉਦੋਂ ਹੀ ਹੋ ਚੁੱਕਿਆ ਸੀਗਾ, ਅਲਾਟ ਹੋ ਚੁੱਕਿਆ, ਪਰ ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ ਤੇ ਹੁਣ ਇਹਦੀ ਬੜੀ ਜਲਦੀ ਹੀ 1-2 ਦਿਨਾਂ ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤੇ ਇਹ ਜਿਹੜਾ ਰੇਲਵੇ ਅੰਡਰ ਬ੍ਰਿਜ ਹੈ ਇਹ ਤਕਰੀਬਨ ਇਧਰੋਂ ਔਰ ਉਧਰੋਂ 236 266 ਮੀਟਰ, 266 ਮੀਟਰ ਲੰਬਾ ਹੈ ਔਰ ਜਿਹੜੇ ਇਸ ਦੇ ਦੋਨੋਂ ਸਾਈਡਾਂ ਦੇ ਉੱਪਰ ਫੁੱਟਪਾਥ ਹੋਏਗਾ ਤੇ ਫੁੱਟਪਾਥ ਦੇ ਨਾਲ ਸਰਵਿਸ ਲੇਨ ਹੋਏਗੀ, ਸਰਵਿਸ ਲੇਨ ਦੇ ਨਾਲ ਫਿਰ ਅੰਡਰ ਬ੍ਰਿਜ ਹੈ ਜਿਹੜਾ ਉਹ ਸ਼ੁਰੂ ਹੋਏਗਾ ਔਰ ਅੰਡਰ ਬ੍ਰਿਜ ਹੈ ਜਿਹੜਾ ਉਹ ਦੋ ਆਉਣ ਜਾਣ ਦਾ 8 ਮੀਟਰ ਚੌੜਾ ਹੋਏਗਾ, 4 ਮੀਟਰ ਉੱਚਾ ਹੋਏਗਾ, ਯਾਨੀ ਕਿ buses, trucks, A to Z ਸਾਰੇ ਦੇ ਸਾਰੇ ਵਹੀਕਲਸ ਨੇ ਜਿਹੜੇ ਇਹਦੇ ਵਿੱਚ ਦੀ ਨਿਕਲ ਜਾਣਗੇ ਔਰ ਜਿਹੜੇ ਫੁੱਟਪਾਥ ਔਰ ਪਾਰਕਿੰਗ ਦਾ ਜਿਹੜਾ ਏਰੀਆ ਹੋਏਗਾ ਉਹ ਦੁਕਾਨਦਾਰ ਵੀਰਾਂ ਦੇ ਕੰਮ ਆਏਗਾ। ਜਿਹੜਾ ਸਾਰਾ ਪ੍ਰੋਜੈਕਟ ਜਿਹੜਾ ਇਸ ਹਿਸਾਬ ਨਾਲ ਕਨਸੀਵ ਕੀਤਾ ਗਿਆ ਕਿ ਸ਼ਹਿਰ ਦੇ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਬਣ ਜਾਏਗੀ। ਤਕਰੀਬਨ 10 ਕਰੋੜ ਰੁਪਏ ਇਸ ਪ੍ਰੋਜੈਕਟ ਦੇ ਉੱਪਰ ਲੱਗੇਗਾ, ਜਿਹਦੇ 'ਚ 9 ਕਰੋੜ ਰੁਪਏ ਜਿਹੜਾ ਉਹ ਰੇਲਵੇਜ਼, ਕਿਉਂਕਿ ਰੇਲਵੇਜ਼ ਦਾ ਕੰਮ ਵੱਡਾ ਹੈ, 9 ਕਰੋੜ ਰੁਪਇਆ ਉਹਨਾਂ ਦਾ ਪ੍ਰੋਜੈਕਟ ਹੈ ਔਰ ਕਰੋੜ ਕੁ ਰੁਪਏ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਦਾ, ਜਿਸ ਦੇ ਵਿੱਚ ਤੁਹਾਡਾ ਬਿਜਲੀ ਬੋਰਡ ਦਾ ਔਰ ਸੀਵਰੇਜ ਦਾ ਜਾਂ ਤੁਹਾਡਾ BSNL, ਜਿੰਨੀ ਵੀ ਇਹ ਕਾਸਟ ਹੈਗੀ, ਇਹ ਸਾਰਾ ਪੰਜਾਬ ਸਰਕਾਰ ਬੀਅਰ ਕਰੇਗੀ। ਸੋ ਉਚੇਚੇ ਤੌਰ ਤੇ ਫੇਰ ਇੱਕ ਵਾਰ ਫੇਰ ਤੋਂ ਕੇਂਦਰ ਸਰਕਾਰ ਦਾ, ਰੇਲਵੇਜ਼ ਦਾ, ਪੰਜਾਬ ਸਰਕਾਰ ਦਾ, ਸਾਰੀਆਂ ਪਾਰਟੀਆਂ ਦੇ ਸਤਿਕਾਰਯੋਗ ਨੁਮਾਇੰਦਿਆਂ ਦਾ ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ, ਤੇ ਸਾਰੇ ਸ਼ਹਿਰ ਦਾ ਔਰ ਮੀਡੀਆ ਦਾ, ਸਾਰੇ ਅਫਸਰਾਂ ਅਧਿਕਾਰੀਆਂ ਦਾ ਕਿ ਜਿਨ੍ਹਾਂ ਨੇ ਇਸ ਮੇਰੇ ਇੱਕ ਡ੍ਰੀਮ ਪ੍ਰੋਜੈਕਟ ਨੂੰ ਬੜੀ ਸ਼ਿੱਦਤ ਦੇ ਨਾਲ ਫੋਲੋ ਅਪ ਕੀਤਾ ਤੇ ਬੜੇ ਰਿਕਾਰਡ ਟਾਈਮ ਦੇ ਵਿੱਚ ਹੀ, ਤਕਰੀਬਨ ਸਾਲ ਸਵਾ ਸਾਲ ਦੇ ਵਿੱਚ ਹੀ ਇਹਨੂੰ ਇੱਕ ਜੋ ਆਈਡੀਆ ਸੀਗਾ ਸਿਰਫ ਵੀ ਇਹ ਐਂ ਕੀਤਾ ਜਾਣਾ ਚਾਹੀਦਾ, ਉਸ ਆਈਡੀਆ ਨੂੰ ਅੱਜ ਅਮਲੀ ਜਾਮਾ ਪਹਿਨਾਉਣ ਦਾ ਜਿਹੜਾ ਕੰਮ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਮਨ ਜੀ, ਇਹ ਜਿਸ ਤਰ੍ਹਾਂ ਇੰਦਰਾ ਬਸਤੀ ਰਾਮਨਗਰ ਦੀ ਪਾਣੀ ਦੀ ਨਿਕਾਸੀ ਤੁਸੀਂ ਦੇਖ ਵੀ ਰਹੇ ਸੀ, ਉਹਨਾਂ ਨੂੰ ਥੋੜੀ ਜਿਹੀ ਚਿੰਤਾ ਹੈਗੀ, ਉਹ ਕਲੀਅਰ ਕਰ ਦਿਓ ਕਿਉਂਕਿ ਚਿੰਤਾ ਉਹਨਾਂ ਦੀ ਦੂਰ ਹੋ ਜਾਏ।
ਨਹੀਂ, ਉਹ ਮੈਂ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀਗਾ ਜੀ, ਉਹਨਾਂ ਨੂੰ 1% ਵੀ ਚਿੰਤਾ, ਅਸੀਂ ਜਿਹੜਾ ਕੰਮ ਕਰਦੇ ਹਾਂ ਉਹ ਇਹ ਨਹੀਂ ਕਰਦੇ ਹੈਗੇ ਕਿ ਦਿਖਾਵੇ ਲਈ ਕਰਤਾ ਤੇ ਮੁੜ ਕੇ ਲੋਕਾਂ ਨੂੰ ਪ੍ਰੋਬਲਮ ਸ਼ੁਰੂ ਹੋ ਜਾਏ। ਨਾ, ਮੈਂ ਉਦੋਂ ਵੀ ਇਹ ਕਿਹਾ ਸੀਗਾ ਸਾਰੇ ਸਾਥੀਆਂ ਨੂੰ, ਇੰਦਰਾ ਬਸਤੀ ਵਾਲਿਆਂ ਨੂੰ, ਕਿ ਹੁਣ ਜਿੰਨਾ ਉਹ ਮਹਿਜ਼ 2 ਫੁੱਟ ਚੌੜਾ ਨਾਲਾ ਹੈ ਤੇ ਅਸੀਂ ਇੰਨੀ ਪ੍ਰੋਵੀਜ਼ਨ ਕਰ ਰਹੇ ਹਾਂ, ਉੱਥੋਂ ਲਿਆ ਕੇ ਕੱਟ ਪਾ ਕੇ ਇੱਥੋਂ ਅੰਡਰਗਰਾਉਂਡ ਜਾ ਕੇ ਫਿਰ ਉਹਦੇ ਨਾਲ ਜੋੜਿਆ ਜਾਊਗਾ ਤੇ ਤਕਰੀਬਨ ਤਕਰੀਬਨ ਉਹ 3 ਪੌਣੇ 3 ਫੁੱਟ ਅੰਡਰਗਰਾਉਂਡ ਨਾਲਾ ਬਣੇਗਾ, ਕਵਰਡ ਹੋਏਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਅੱਜ ਜ਼ਿਆਦਾ ਜਦੋਂ ਮੀਂਹ ਪੈ ਜਾਂਦਾ ਉਦੋਂ ਇੰਦਰਾ ਬਸਤੀ ਵਾਲੇ ਪਾਸੇ ਪਾਣੀ ਬੈਕ ਮਾਰ ਲੱਗ ਜਾਂਦਾ ਹੈ। ਇਹ ਪ੍ਰੋਬਲਮ ਘੱਟੋ ਘੱਟ 25-30 ਸਾਲ ਦੇ ਲਈ ਹੱਲ ਹੋ ਰਹੀ ਹੈ, ਇਸ ਹਿਸਾਬ ਦੀ ਪਲੈਨਿੰਗ ਕਰ ਰਹੇ ਤੇ ਇਸ ਚੀਜ਼ ਦੀ ਮੈਂ ਗਾਰੰਟੀ ਕਰਦਾ। ਸੋ ਬਿਲਕੁਲ ਵੀ ਚਾਹੇ ਰੇਲਵੇ ਲਾਈਨ ਦੇ ਪਰਲੇ ਪਾਸੇ ਤੇ ਚਾਹੇ ਉਰਲੇ ਪਾਸੇ, ਖਾਸ ਤੌਰ ਤੇ ਜਿਹੜੇ ਇੰਦਰਾ ਬਸਤੀ ਦੇ ਸਾਥੀ ਨੇ, ਉਹਨਾਂ ਨੂੰ ਕਿਸੇ ਵੀ ਗੱਲੋਂ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਕੱਲੀ ਕੱਲੀ ਉਹਨਾਂ ਦੀ ਮੁਸ਼ਕਿਲ ਦਾ ਜਾਂ ਕੱਲੀ ਕੱਲੀ ਉਹਨਾਂ ਦੇ ਵਹਿਮ ਦਾ ਜਿਹੜਾ ਹੱਲ ਹੈ, ਅਸੀਂ ਇਸ ਪ੍ਰੋਜੈਕਟ ਦੇ ਵਿੱਚ ਆਲਰੇਡੀ ਬਿਲਟ ਇਨ ਕੀਤਾ ਹੋਇਆ।
ਕੰਮ ਸ਼ੁਰੂ ਹੋ ਜਾਂਦਾ ਜੀ ਪਰ
ਅਮਨ ਜੀ, ਇਹ ਕਿੰਨੇ ਚਿਰ ਤੱਕ ਪ੍ਰੋਜੈਕਟ, ਕਿੰਨੇ ਚਿਰ ਦਾ ਸਮਾਂ ਕਿੰਨਾ?
ਇਹ 9 ਮਹੀਨਿਆਂ ਦੇ ਵਿੱਚ ਐਕਸਪੈਕਟਡ ਹੈ ਜੀ ਕਿ ਹੋ ਜਾਏਗਾ। ਸਾਡੀ ਕੋਸ਼ਿਸ਼ ਹੈ, ਇਹ ਪਹਿਲਾਂ 2 ਮਹੀਨੇ ਅਸੀਂ ਡਿਲੇ ਵੀ ਇਸੇ ਕਰਕੇ ਕੀਤਾ, ਇੱਕ ਤਾਂ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ, ਦੂਜਾ ਬਰਸਾਤਾਂ ਦਾ ਸੀਜ਼ਨ ਸੀਗਾ, ਬਰਸਾਤਾਂ ਦੇ ਵਿੱਚ ਫਿਰ ਅੰਡਰਗਰਾਉਂਡ ਕੰਮ ਹੈ ਜਿਹੜਾ ਉਹ ਮੁਸ਼ਕਿਲ ਹੋ ਜਾਂਦਾ ਹੈ। ਉਹ ਸ਼ੁਰੂ ਵੀ ਅਸੀਂ ਪਲਾਨ ਹੀ ਇਸ ਹਿਸਾਬ ਨਾਲ ਕੀਤਾ ਕਿ ਹੁਣ ਤੋਂ ਸ਼ੁਰੂ ਕਰਕੇ ਅਗਲੀਆਂ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਇਹਨੂੰ ਕੰਪਲੀਟ ਕਰ ਦਈਏ।
ਤੇ ਆਰਜੀ ਤੌਰ ਤੇ ਬੱਸ ਸਟੈਂਡ ਲਿਜਾਇਆ ਜਾਏਗਾ ਜੀ, ਕੋਈ ਗੱਲਬਾਤ ਹੋਈ ਹੈ ਇਸ ਤਰ੍ਹਾਂ ਦੀ ਵੀ ਹੁਣ ਜਿਹੜਾ ਕੰਮ ਚੱਲੇਗਾ ਜੀ?
ਨਹੀਂ ਦੇਖੋ, ਉਹ ਨਹੀਂ ਹਜੇ ਇਸ ਤਰ੍ਹਾਂ ਦੀ, ਕਿਉਂਕਿ ਪਹਿਲਾਂ ਇੱਧਰਲੇ ਪਾਸੇ ਕੰਮ ਹੋਣਾ, ਫਿਰ ਉੱਧਰਲੇ ਪਾਸੇ ਕੰਮ ਹੋਣਾ। ਉਹ ਆਰਜ਼ੀ ਤੌਰ ਤੇ ਵੈਸੇ ਤਾਂ ਮੈਨੂੰ ਨਹੀਂ ਲੱਗਦਾ ਕਿ ਲੋੜ ਪੈਣੀ ਹੈ ਸ਼ਿਫਟ ਕਰਨ ਦੀ, ਕਿਉਂਕਿ ਜੇ ਕੰਮ ਸ਼ੁਰੂ ਹੋ ਵੀ ਗਿਆ ਤਾਂ ਅਗਰਸੈਨ ਚੌਂਕ ਤੋਂ ਹੀ ਬੱਸਾਂ ਨੇ ਜਿਹੜੀਆਂ ਉਹ ਪਰਲੇ ਪਾਸੇ ਮੁੜ ਜਾਣਗੀਆਂ ਤੇ ਮੁੜ ਕੇ ਜਿਹੜੀ ਬੱਸ ਸਟੈਂਡ ਦੇ ਅੰਦਰਲੀ ਮੈਨੇਜਮੈਂਟ ਆਪਾਂ ਨੂੰ ਜ਼ਰੂਰ ਕਰਨੀ ਪੈਣੀ ਹੈ ਕਿ ਇੱਕ ਟਾਈਮ ਤੇ ਇੱਕੋ ਬੱਸ ਨਿਕਲੇ, ਇੱਕੋ ਹੀ ਐਂਟਰ ਕਰੇ। ਇੰਨਾ ਉਹ ਵੀ 2-3 ਕੁ ਮਹੀਨੇ ਮਾੜੀ ਮੋਟੀ ਸ਼ਾਇਦ ਦਿੱਕਤ ਆਵੇ। ਸੋ ਮੈਨੂੰ ਨਹੀਂ ਲੱਗਦਾ ਹੈਗੇ ਅੱਜ ਦੀ ਘੜੀ ਕਿ ਬੱਸ ਸਟੈਂਡ ਨੂੰ ਟੈਂਪਰੇਰੀ ਤੌਰ ਦੇ ਉੱਪਰ ਵੀ ਸ਼ਿਫਟ ਕਰਨ ਦੀ ਲੋੜ ਪੈਣੀ ਹੈ। ਹਾਂ, ਇਹਦੇ ਨਾਲ ਨਾਲ ਜਿਹੜਾ ਬੱਸ ਸਟੈਂਡ ਦੀ ਅਪਗ੍ਰੇਡੇਸ਼ਨ ਦਾ ਪ੍ਰੋਜੈਕਟ ਵੀ ਚੱਲ ਰਿਹਾ, ਉਹਦਾ ਮੈਂ ਨਕਸ਼ਾ ਜਿਹੜਾ ਟੈਕਨੀਕਲ ਅਪਰੂਵਲਸ ਨੇ ਜਿਹੜੀਆਂ ਸਾਰੀਆਂ ਉਹ ਲੈ ਲਈਆਂ। ਬਹੁਤ ਸ਼ਾਨਦਾਰ ਬੱਸ ਸਟੈਂਡ ਹੈ ਜਿਹੜਾ ਉਹ ਬਣਾਉਣ ਜਾ ਰਹੇ ਹਾਂ ਤਕਰੀਬਨ 10-12 ਕਰੋੜ ਦੀ ਲਾਗਤ ਦੇ ਨਾਲ, ਜਿਹੜਾ ਮੈਂ ਸੀਐਮ ਸਾਹਿਬ ਤੋਂ 31 ਜੁਲਾਈ ਨੂੰ ਅਨਾਉਂਸ ਵੀ ਕਰਾਇਆ ਸੀਗਾ। ਉਹ ਪ੍ਰੋਜੈਕਟ ਵੀ ਆਲਮੋਸਟ ਕਾਫੀ ਐਡਵਾਂਸ ਸਟੇਜ ਤੇ ਪਹੁੰਚ ਚੁੱਕਿਆ। ਜੇ ਉਹ ਵੀ ਹੁਣੇ ਜਲਦੀ ਹੋ ਜਾਂਦਾ ਹੈ, ਕੋਈ ਦਿੱਕਤ ਅੜਚਨ ਨਹੀਂ ਆਉਂਦੀ, ਤੇ ਸਾਈਡ ਬਾਈ ਸਾਈਡ ਉਹ ਵੀ ਸ਼ੁਰੂ ਕਰ ਲਾਂਗੇ। ਫਿਰ ਹੋ ਸਕਦਾ ਹੈ ਕਿ 4-6 ਮਹੀਨਿਆਂ ਦੇ ਲਈ, 3-4 ਮਹੀਨਿਆਂ ਦੇ ਲਈ ਸ਼ਾਇਦ ਬੱਸ ਸਟੈਂਡ ਕਿਤੇ ਟੈਂਪਰੇਰੀ ਸ਼ਿਫਟ ਕਰਨਾ ਪਵੇ, ਨਹੀਂ ਅਦਰਵਾਈਜ਼ ਇਸ ਰੇਲਵੇ ਅੰਡਰ ਬ੍ਰਿਜ ਦੇ ਲਈ ਮੈਨੂੰ ਨਹੀਂ ਲੱਗਦਾ ਹੈਗਾ ਕਿ ਆਪਾਂ ਨੂੰ ਸ਼ਿਫਟ ਕਰਨ ਦੀ ਲੋੜ ਪੈਣੀ ਹੈ।
ਤੇ ਸਰ, ਇਹ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਕੁਝ ਪੈਸੇ ਭਰਨੇ ਜਾਂ ਬਿਜਲੀ ਬੋਰਡ ਦੇ ਜਿਵੇਂ ਖੰਭੇ ਨੇ, ਉਹਨਾਂ ਦੇ ਪੈਸੇ ਪੂਸੇ ਸਾਰੇ ਕਲੀਅਰ ਹੋ ਗਏ? ਕਈ ਵਾਰ ਠੇਕੇਦਾਰ ਕਹਿੰਦਾ ਜੀ ਉਹ ਖੰਭੇ ਜੀ ਕੱਢੋ ਜੀ, ਫੇਰ ਕੰਮ ਸ਼ੁਰੂ ਕਰ, ਰੋਕ ਦਿੰਦੇ ਨੇ ਵਿੱਚ।
ਸਭ ਕੁਝ ਕਲੀਅਰ ਹੋ ਗਿਆ ਜੀ, ਕੋਈ ਨਹੀਂ ਠੇਕੇਦਾਰ ਤੁਸੀਂ
ਇਸ ਕਰਕੇ ਪਹਿਲਾਂ ਕਲੀਅਰ ਕਰ ਦਿਓ ਜੀ ਠੇਕੇਦਾਰਾਂ ਨੂੰ ਇੱਥੇ ਵੀ ਕੰਮ ਨਾ ਬੰਦ ਹੋਵੇ ਜੀ।
ਮੈਂ ਠੇਕੇਦਾਰਾਂ ਦੀ ਤੇ ਮਹਿਕਮੇ ਤੁਸੀਂ ਫਿਕਰ ਨਾ ਕਰੋ, ਸਾਡਾ ਕੰਮ ਹੈ, ਅਸੀਂ ਆਪੇ ਕਰਾਵਾਂਗੇ, ਬੇਫਿਕਰ ਰਹੋ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ।
ਇਹ ਰੇਲਵੇ ਡਿਪਾਰਟਮੈਂਟ ਵੱਲੋਂ ਕਰਾਇਆ ਜਾ ਰਿਹਾ ਹੈ। ਜੋ ਜੋ ਨਗਰ ਕੌਂਸਲ ਦੀਆਂ ਇਹਦੇ ਵਿੱਚ ਜੋ ਜ਼ਰੂਰਤਾਂ ਹੋਣਗੀਆਂ, ਜਿਵੇਂ ਸਫਾਈ ਦੀਆਂ ਜਾਂ ਪੰਪਿੰਗ ਕਰਨ ਦੀਆਂ, ਜੋ ਨਾਲਾ ਬਣੂ, ਤਾਂ ਨਗਰ ਕੌਂਸਲ ਉਹਨਾਂ ਨੂੰ ਸਾਰੇ ਸਾਧਨ ਮੁਹੱਈਆ ਕਰਵਾਊ।
ਇਹ ਰੇਲਵੇ ਵਾਲਿਆਂ ਨੇ ਅੰਡਰ ਬ੍ਰਿਜ ਬਣਾਉਣਾ ਹੈ ਜੀ ਇੱਥੇ, ਤੇ ਉਹਦੇ ਵਾਸਤੇ ਸਾਨੂੰ ਆਪਣਾ ਕੁਝ ਸਿਸਟਮ ਹੈ ਜਿਹੜਾ ਉਹਨੂੰ ਵੀ ਸ਼ਿਫਟ ਕਰਨਾ ਪਏਗਾ, ਤੇ ਉਹਦਾ ਅੱਜ ਕੰਮ ਸ਼ੁਰੂ ਕਰ ਦਿੱਤਾ ਹੈ, ਠੀਕ ਹੈ, ਤੇ ਹੋਪਫੁਲੀ ਜਲਦੀ ਖਤਮ ਕਰ ਦਾਂਗੇ, ਕੋਈ ਲੋਕਾਂ ਨੂੰ ਨਾ ਵੀ ਘੱਟੋ ਘੱਟ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ, ਠੀਕ ਹੈ। ਤੇ ਟਾਈਮਲਾਈਨ ਇਹਦੀ ਤੁਹਾਨੂੰ ਰੇਲਵੇ ਵਾਲੇ ਦੱਸ ਸਕਦੇ ਨੇ ਵੀ ਕੰਪਲੀਸ਼ਨ ਕਦੋਂ ਤੱਕ ਹੈ ਇਹਦੀ। ਅੰਦਾਜ਼ਨ ਜੋ ਸਾਨੂੰ ਦੱਸਿਆ ਹੈਗਾ ਐਗਜ਼ੈਕਟ ਹੀ ਉਹ ਰੇਲਵੇ ਵਾਲਿਆਂ ਦਾ ਹੈ ਨਾ ਉਹ, ਕਿਉਂਕਿ ਸਾਡਾ ਕੰਮ ਤਾਂ ਸਿਰਫ ਬਿਜਲੀ ਸ਼ਿਫਟ ਕਰਨਾ ਹੈ, ਠੀਕ ਹੈ, ਉਹ ਤੁਹਾਨੂੰ ਦੱਸ ਦੇਣਗੇ ਰੇਲਵੇ ਵਾਲੇ। ਹਾਂਜੀ।